ਸਰਦਾਰ ਅਮਰਪ੍ਰੀਤ ਸਿੰਘ ਜੀ, ਜਿਹੜਾ 14 ਮਈ ਦਾ ਦਿਹਾੜਾ ਹੈਗਾ ਏ 1710 ਦਾ, ਜੇ ਆਪਾਂ ਕਹੀਏ ਸਿੱਖ ਕੌਮ ਨੇ ਹੌਲੀ-ਹੌਲੀ ਕਰਕੇ ਇੱਕ ਤਰ੍ਹਾਂ ਦਾ ਭੁਲਾ ਦਿੱਤਾ ਹੈ। ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਰਿਆਂ ਤੋਂ ਆਪਾਂ ਇੱਕ ਮੁੱਖ ਦਿਹਾੜਾ ਜਿਹੜਾ ਹੈ ਇਹ ਹੋਣਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਦੋਂ ਕੌਮ ਜਕੜੀ ਹੋਵੇ ਤੇ ਫਿਰ ਜਿਹੜੇ ਦਿਹਾੜੇ ਤੁਹਾਨੂੰ ਤੁਹਾਡੀ ਕੌਮੀਅਤ ਦੇ ਨਾਲ ਜੋੜਦੇ ਹੋਣ, ਉਹਨਾਂ ਨੂੰ ਹੌਲੀ-ਹੌਲੀ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਨੇ ਪਿੱਛੇ ਧੱਕ ਦਿੰਦੀਆਂ ਹੈਗੀਆਂ ਨੇ। ਤੇ 14 ਮਈ 1710 ਨੂੰ ਪਹਿਲੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਜਾਂਦੀ ਹੈ। ਬਕਾਇਦਾ ਦਰਬਾਰੇ ਖਾਲਸਾ ਜਿਹੜਾ ਹੈ ਉਹ ਸਜਾਇਆ ਜਾਂਦਾ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਵੱਡੇ ਐਲਾਨ, ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਦਾ ਪਹਿਲਾ ਗਣਤੰਤਰ ਜਿਹੜਾ ਹੈ 14 ਮਈ 1710 ਵਾਲੇ ਦਿਨ ਜਿਹੜਾ ਹੈ ਸਥਾਪਿਤ ਕੀਤਾ ਜਾਂਦਾ ਹੈ। ਔਰ ਬਕਾਇਦਾ ਗੁਰਬਾਣੀ ਜਿਹੜੀ ਹੈ ਇਸ ਚੀਜ਼ ਤੇ ਮੋਹਰ ਵੀ ਲਾਉਂਦੀ ਹੈ ਕਿ ਗੁਰੂ ਨਾਨਕ ਸਾਹਿਬ ਦੇ ਵੱਲੋਂ ਜੋ ਸੱਚ ਦਾ ਰਾਜ ਚਲਾਇਆ ਗਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਦੇ, ਉਸੇ ਦੀ ਜਿਹੜੀ ਨਿਰੰਤਰਤਾ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਰਾਜ, ਤੇ ਫਿਰ ਉਸੇ ਦੀ ਜਿਹੜੀ ਨਿਰੰਤਰਤਾ ਹੈਗੀ ਹੈ ਸਰਕਾਰੇ ਖਾਲਸਾ ਦਾ ਜਿਹੜਾ ਖਾਲਸਾ ਰਾਜ। ਔਰ ਉਦੋਂ ਜਿਹੜੇ ਸਿੱਕੇ ਤੇ ਮੋਹਰਾਂ ਜਿਹੜੀਆਂ ਚਲਾਈਆਂ ਗਈਆਂ ਉਹ ਵੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੀ ਜਿਹੜੀਆਂ ਚਲਾਈਆਂ ਗਈਆਂ। ਬਕਾਇਦਾ ਉੱਥੇ ਜਿਹੜਾ ਲਿਖਿਆ ਹੋਇਆ ਵੀ ਆਂਦਾ ਹੈ ਸਿੱਕਿਆਂ ਦੇ ਵਿੱਚ ਕਿ ਸਿੱਕਾ ਜ਼ਦ ਬਰ ਹਰਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ, ਫਤਿਹ ਤੇਗੇ ਗੁਰੂ ਗੋਬਿੰਦ ਸਿੰਘ ਸ਼ਾਹ ਨਾਨਕ ਸਾਹਿਬ ਅਸਤ। ਇਹਦਾ ਮਤਲਬ ਜੇ ਆਪਾਂ ਤਰਜਮਾ ਕਰੀਏ ਕਿ ਸਾਰੇ ਸੰਸਾਰ ਤੇ ਜਿਹੜਾ ਇਹ ਸਿੱਕਾ ਜਾਰੀ ਕੀਤਾ ਜਾਂਦਾ ਹੈ, ਸੱਚੇ ਸਾਹਿਬ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਗੁਰੂ ਗੋਬਿੰਦ ਸਿੰਘ ਦੀ ਤੇਗ ਅਤੇ ਨਾਨਕ ਦੀ ਦਾਤ ਦੇ ਨਾਲ ਜਿਹੜਾ ਖਾਲਸਾ ਰਾਜ ਇਹ ਪ੍ਰਾਪਤ ਹੋਇਆ ਹੈਗਾ। ਮਤਲਬ ਇਹ ਚੀਜ਼ਾਂ। ਦੂਜੇ ਬੰਨੇ ਜਿਹੜੀ ਮੋਹਰ ਹੈ ਉਹ ਤੁਸੀਂ ਆਮ ਹੀ ਸੁਣਿਆ ਹੋਣਾ ਹੈ ਕਿ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਔਰ ਇਹੀ ਮੋਹਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਵੀ ਰਹੀ ਹੈਗੀ ਹੈ। ਅੱਜ ਵੀ ਅਕਾਲ ਤਖਤ ਸਾਹਿਬ ਦੀ ਮੋਹਰ ਜਿਹੜੀ ਹੈ ਇਹੀ ਹੈਗੀ ਹੈ। ਸਾਰੇ ਜਿਹੜੇ ਜਜ਼ਬੇ ਹੈਗੇ ਆ ਇਹਨਾਂ ਨੂੰ ਦੁਬਾਰਾ ਆਪਾਂ ਨੂੰ ਪਹਿਚਾਨਣ ਦੀ ਲੋੜ ਹੈਗੀ ਆ, ਪ੍ਰਚਾਰਨ ਦੀ ਲੋੜ ਹੈਗੀ ਆ। ਫਿਰ ਜੇ ਆਪਾਂ ਕਹਿ ਲਈਏ ਕਿ ਅਸੀਂ ਬਾਰ-ਬਾਰ ਕਹਿੰਦੇ ਹੈਗੇ ਆ ਕਿ ਮਿਸਲਾਂ ਦੇ ਟਾਈਮ ਤੇ ਬਹੁਤ ਸਾਰੀਆਂ ਜਿਹੜੀਆਂ ਵੰਡੀਆਂ ਸਨ, ਹੁਣ ਤੇ ਇਦਾਂ ਦੀਆਂ ਕੋਈ ਵੰਡੀਆਂ ਨਹੀਂ ਹੈਗੀਆਂ। ਮਿਸਲਾਂ ਦਾ ਆਪਸੀ ਜਿਹੜਾ ਝਗੜਾ ਸੀ ਕਈ ਵਾਰੀ ਆਪਾਂ ਕਹਿ ਲਈਏ ਕਿ ਜਗ੍ਹਾ ਨੂੰ ਲੈ ਕੇ ਹੁੰਦਾ ਸੀ, ਜਾਂ ਆਪਾਂ ਕਹਿ ਲਈਏ ਕਿ ਕਿਹਦਾ ਏਰੀਆ ਕਿੰਨਾ ਹੈਗਾ, ਕਿਆ ਏਰੀਆ ਉੱਧਰ ਆਉਂਦਾ ਹੈਗਾ ਕਿ ਨਹੀਂ, ਜਾਂ ਆਹ ਮਿਸਲ ਦਾ ਏਰੀਆ ਹੈਗਾ, ਉਹ ਵਾਲੀ ਲੜਾਈ ਹੈਗੀ ਸੀ। ਪਰ ਉਸ ਲੜਾਈ ਵੇਲੇ ਵੀ ਜਦੋਂ ਬਾਹਰੀ ਹਮਲਾ ਹੁੰਦਾ ਸੀ ਤੇ ਉਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੁੰਦੀਆਂ ਸਨ। ਈਵਨ ਜਿਹੜੇ ਵੱਡੇ ਜਰਨੈਲ ਸੀ ਉਹਨਾਂ ਦਾ ਇੰਨਾ ਜ਼ਿਆਦਾ ਏਕਾ ਤੇ ਇਤਫਾਕ ਸੀ ਕਿ 18ਵੀਂ ਸਦੀ ਦੇ ਇਤਿਹਾਸ ਦੇ ਵਿੱਚ ਇਹ ਗੱਲ ਬੜੀ ਮਸ਼ਹੂਰ ਸੀ ਕਿ ਜਿੱਥੇ ਇੱਕ ਜਰਨੈਲ ਦਾ ਪਸੀਨਾ ਡੁੱਲਦਾ ਸੀ, ਦੂਜਾ ਜਰਨੈਲ ਉੱਥੇ ਆਪਣਾ ਓਨਾ ਖੂਨ ਡੋਲ੍ਹਣ ਦਾ ਮਾਦਾ ਰੱਖਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਜਿਸ ਤਰੀਕੇ ਦੇ ਨਾਲ ਕੋਸ਼ਿਸ਼ ਹੁੰਦੀ ਹੈ ਕਿ ਮੀਡੀਆ ਵਾਚ ਪ੍ਰੋਗਰਾਮ ਦੇ ਵਿੱਚ ਪੂਰੇ ਹਫਤੇ ਭਰ ਦੀਆਂ ਇਹਨਾਂ ਤਮਾਮ ਕਈ ਖਬਰਾਂ ਦੇ ਉੱਤੇ ਝਾਤ ਪਾਉਂਦੇ ਹਾਂ ਜੋ ਪੰਜਾਬ ਦੇ ਨਾਲ ਸਰੋਕਾਰ ਰੱਖਦੀਆਂ ਨੇ, ਪੰਥ ਦੇ ਨਾਲ ਸਰੋਕਾਰ ਰੱਖਦੀਆਂ ਨੇ। ਤਮਾਮ ਇਹਨਾਂ ਖਬਰਾਂ ਨੂੰ ਸਿਰਫ ਤੁਹਾਡੇ ਤੱਕ ਪਹੁੰਚਾਉਂਦੇ ਨਹੀਂ, ਬਲਕਿ ਉਸ ਦੇ ਉੱਤੇ ਥੋੜਾ ਵਿਸ਼ਲੇਸ਼ਣ ਵੀ ਕਰਦੇ ਹਾਂ, ਥੋੜਾ ਬਰੀਕੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਝਾਤ ਅਜਿਹੀ ਪਾਉਂਦੇ ਹਾਂ ਜੋ ਸਿਧਾਂਤਕ ਹੋਵੇ ਕਿ ਹਾਂ, ਸਿੱਖੀ ਫਲਸਫੇ ਦੇ ਨਜ਼ਰ ਤੋਂ ਕਿਸ ਤਰੀਕੇ ਦੇ ਨਾਲ ਇਹਨਾਂ ਤਮਾਮ ਹਾਲਾਤਾਂ ਨੂੰ ਸਮਝਣਾ ਜੋ ਤੇ ਥੋੜਾ ਜਿਹਾ ਵਾਚਣਾ ਜ਼ਰੂਰੀ ਹੋ ਜਾਂਦਾ ਹੈ। ਤੇ ਪ੍ਰੋਗਰਾਮ ਦੇ ਵਿੱਚ ਜਦ ਵੀ ਅਸੀਂ ਸ਼ੁਰੂਆਤ ਕਰਦੇ ਹਾਂ, ਕਈ ਅਹਿਮ ਮਸਲੇ ਹੁੰਦੇ ਨੇ, ਕਈ ਅਹਿਮ ਸਰਗਰਮੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਸਾਡੇ ਖਾਸ ਮਹਿਮਾਨ ਮੀਡੀਆ ਐਕਸਪਰਟ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ। ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਗਰਾਮ ਦੇ ਵਿੱਚ ਹਰ ਵਾਰ ਕਈ ਮਸਲੇ ਅਸੀਂ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਸ਼ੁਰੂ ਕਰਦੇ ਹਾਂ, ਲੇਕਿਨ ਜਗਜੀਤ ਸਿੰਘ ਜੀ, ਲੇਕਿਨ ਅੱਜ ਦੇ ਇਤਿਹਾਸਕ ਦਿਹਾੜੇ ਦੇ ਉੱਤੇ ਜੇਕਰ ਝਾਤ ਪਾਉਣ ਦੀ ਕੋਸ਼ਿਸ਼ ਕੀਤੀ ਜਾਏ ਤਾਂ 14 ਮਈ ਦਾ ਕੀ ਇਤਿਹਾਸ ਕਹਿੰਦਾ ਹੈ, ਜਿਹਦੇ ਉੱਤੇ ਅੱਜ ਖਾਸ ਤੌਰ ਤੇ ਸੰਗਤ ਦੇ ਨਾਲ ਅਸੀਂ ਥੋੜਾ ਖੁੱਲ੍ਹ ਕੇ ਗੱਲਬਾਤ ਵੀ ਕਰਨੀ ਤੇ ਰੋਸ਼ਨੀ ਵੀ ਪਾਣੀ ਹੈ।
ਜੀ ਬਿਲਕੁਲ ਜੀ। ਸਰਦਾਰ ਅਮਰਪ੍ਰੀਤ ਸਿੰਘ ਜੀ, ਜਿਹੜਾ 14 ਮਈ ਦਾ ਦਿਹਾੜਾ ਹੈਗਾ ਏ 1710 ਦਾ, ਜੇ ਆਪਾਂ ਕਹੀਏ ਸਿੱਖ ਕੌਮ ਨੇ ਹੌਲੀ-ਹੌਲੀ ਕਰਕੇ ਇੱਕ ਤਰ੍ਹਾਂ ਦਾ ਭੁਲਾ ਦਿੱਤਾ ਹੈ। ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਰਿਆਂ ਤੋਂ ਆਪਾਂ ਇੱਕ ਮੁੱਖ ਦਿਹਾੜਾ ਜਿਹੜਾ ਹੈ ਇਹ ਹੋਣਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਦੋਂ ਕੌਮ ਜਕੜੀ ਹੋਵੇ ਤੇ ਫਿਰ ਜਿਹੜੇ ਦਿਹਾੜੇ ਤੁਹਾਨੂੰ ਤੁਹਾਡੀ ਕੌਮੀਅਤ ਦੇ ਨਾਲ ਜੋੜਦੇ ਹੋਣ, ਉਹਨਾਂ ਨੂੰ ਹੌਲੀ-ਹੌਲੀ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਨੇ ਪਿੱਛੇ ਧੱਕ ਦਿੰਦੀਆਂ ਹੈਗੀਆਂ ਨੇ। 12 ਮਈ 1710 ਨੂੰ ਸਰਹੰਦ ਜਿਹੜੀ ਹੈ ਫਤਿਹ ਕੀਤੀ ਜਾਂਦੀ ਹੈ। ਵਜ਼ੀਰ ਖਾਨ ਵੱਲੋਂ ਜਿਹੜੇ ਪਾਪ ਕਮਾਏ ਗਏ ਸਨ ਉਸ ਦੀ ਜਿਹੜੀ ਸਜ਼ਾ ਹੈ ਉਸ ਨੂੰ ਦਿੱਤੀ ਜਾਂਦੀ ਹੈਗੀ ਹੈ ਤੇ 14 ਮਈ 1710 ਨੂੰ ਪਹਿਲੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਜਾਂਦੀ ਹੈ। ਬਕਾਇਦਾ ਦਰਬਾਰੇ ਖਾਲਸਾ ਜਿਹੜਾ ਹੈ ਉਹ ਸਜਾਇਆ ਜਾਂਦਾ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਵੱਡੇ ਐਲਾਨ ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਦਾ ਪਹਿਲਾ ਗਣਤੰਤਰ ਜਿਹੜਾ ਹੈ 14 ਮਈ 1710 ਵਾਲੇ ਦਿਨ ਜਿਹੜਾ ਹੈ ਸਥਾਪਿਤ ਕੀਤਾ ਜਾਂਦਾ ਹੈ। ਉਸ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਨਾ ਕਿ ਕਿਸਾਨਾਂ ਦੀ ਗੱਲ ਬੜੀ ਹੁੰਦੀ ਹੈ, ਜਾਂ ਅਜੇ ਵੀ ਬਾਕੀ ਵੀ ਭਾਰਤ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਅਜੇ ਵੀ ਜਗੀਰਦਾਰੀ ਪ੍ਰਥਾ, ਸ਼ਾਇਦ ਤੁਸੀਂ ਵੀ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਵੇ, ਉਹ ਜਿਹੜੀ ਹੈ ਪੰਜਾਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਖਤਮ ਕਰ ਦਿੱਤੀ ਸੀ। ਮਤਲਬ ਜਿਹੜੇ ਕਿਸਾਨ ਵਾਹੀਕਾਰ ਸਨ ਉਹਨਾਂ ਨੂੰ ਹੀ ਬਕਾਇਦਾ ਜ਼ਮੀਨਾਂ ਦੇ ਜਿਹੜੇ ਮਾਲਕ ਸੀ ਉਹ ਬਣਾ ਦਿੱਤਾ ਸੀ।
ਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਉਸ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਉਹ ਗੁਰੂ ਨਾਨਕ ਸਾਹਿਬ ਵੱਲੋਂ ਜੋ ਹਲੀਮੀ ਰਾਜ ਦਾ ਸੰਕਲਪ ਦਿੱਤਾ ਗਿਆ ਸੀ ਉਸੇ ਦੇ ਆਧਾਰਿਤ ਜੇ ਆਪਾਂ ਕਹਿ ਲਈਏ ਕਿ ਉਹ ਖਾਲਸਾ ਰਾਜ ਸੀ। ਔਰ ਬਕਾਇਦਾ ਗੁਰਬਾਣੀ ਜਿਹੜੀ ਹੈ ਇਸ ਚੀਜ਼ ਤੇ ਮੋਹਰ ਵੀ ਲਾਉਂਦੀ ਹੈ ਕਿ ਗੁਰੂ ਨਾਨਕ ਸਾਹਿਬ ਦੇ ਵੱਲੋਂ ਜੋ ਸੱਚ ਦਾ ਰਾਜ ਚਲਾਇਆ ਗਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਦੇ, ਉਸੇ ਦੀ ਜਿਹੜੀ ਨਿਰੰਤਰਤਾ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਰਾਜ, ਤੇ ਫਿਰ ਉਸੇ ਦੀ ਜਿਹੜੀ ਨਿਰੰਤਰਤਾ ਹੈਗੀ ਹੈ ਸਰਕਾਰੇ ਖਾਲਸਾ ਦਾ ਜਿਹੜਾ ਖਾਲਸਾ ਰਾਜ।
ਔਰ ਉਦੋਂ ਜਿਹੜੇ ਸਿੱਕੇ ਤੇ ਮੋਹਰਾਂ ਜਿਹੜੀਆਂ ਚਲਾਈਆਂ ਗਈਆਂ, ਉਹ ਵੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੀ ਜਿਹੜੀਆਂ ਚਲਾਈਆਂ ਗਈਆਂ। ਬਕਾਇਦਾ ਉੱਥੇ ਜਿਹੜਾ ਲਿਖਿਆ ਹੋਇਆ ਵੀ ਆਉਂਦਾ ਹੈ ਸਿੱਕਿਆਂ ਦੇ ਵਿੱਚ ਕਿ ਸਿੱਕਾ ਜ਼ਦ ਬਰ ਹਰਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ, ਫਤਿਹ ਤੇਗੇ ਗੁਰੂ ਗੋਬਿੰਦ ਸਿੰਘ ਸ਼ਾਹ ਨਾਨਕ ਸਾਹਿਬ ਅਸਤ। ਇਹਦਾ ਮਤਲਬ ਜੇ ਆਪਾਂ ਤਰਜਮਾ ਕਰੀਏ ਕਿ ਸਾਰੇ ਸੰਸਾਰ ਤੇ ਜਿਹੜਾ ਇਹ ਸਿੱਕਾ ਜਾਰੀ ਕੀਤਾ ਜਾਂਦਾ ਹੈ, ਸੱਚੇ ਸਾਹਿਬ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਗੁਰੂ ਗੋਬਿੰਦ ਸਿੰਘ ਦੀ ਤੇਗ ਅਤੇ ਨਾਨਕ ਦੀ ਦਾਤ ਦੇ ਨਾਲ ਜਿਹੜਾ ਖਾਲਸਾ ਰਾਜ ਇਹ ਪ੍ਰਾਪਤ ਹੋਇਆ ਹੈਗਾ। ਮਤਲਬ ਇਹ ਚੀਜ਼ਾਂ। ਦੂਜੇ ਬੰਨੇ ਜਿਹੜੀ ਮੋਹਰ ਹੈ, ਉਹ ਤੁਸੀਂ ਆਮ ਹੀ ਸੁਣਿਆ ਹੋਣਾ ਕਿ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਔਰ ਇਹੀ ਮੋਹਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਵੀ ਰਹੀ ਹੈਗੀ ਹੈ, ਅੱਜ ਵੀ ਅਕਾਲ ਤਖਤ ਸਾਹਿਬ ਦੀ ਮੋਹਰ ਜਿਹੜੀ ਹੈ ਇਹੀ ਹੈਗੀ ਹੈ। ਔਰ ਅੱਜ ਸਾਨੂੰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਵੈ ਪੜਚੋਲ ਕਰਨੀਆਂ ਪੈਣਗੀਆਂ ਕਿ ਕਿਉਂ ਅਸੀਂ ਇਹਨਾਂ ਦਿਹਾੜਿਆਂ ਨੂੰ ਪਿੱਛੇ ਰੱਖਦੇ ਜਾ ਰਹੇ ਹਾਂ, ਕਿਉਂ ਸਾਡਾ ਸਾਰਾ ਜ਼ੋਰ ਬਰਸੀਆਂ ਵੱਲ ਜਾਂ ਉਹੋ ਜਿਹੇ ਦਿਹਾੜੇ ਜਿਹੜੇ ਸਾਡੇ ਅੰਦਰ ਸਾਡੀ ਕੌਮੀਅਤ ਨਹੀਂ ਪੈਦਾ ਕਰਦੇ। ਹੁਣ ਮਤਲਬ ਜਿੱਦਾਂ ਆਪਾਂ ਕਹਿ ਲਈਏ ਨਾ ਕਿ ਜੇ ਆਪਾਂ ਹੁਣ ਵਾਲੇ ਅਜੋਕੇ ਮਾਹੌਲ 'ਚ ਦੇਖਣਾ ਹੋਵੇ ਕਿ ਅੰਮ੍ਰਿਤ ਸੰਚਾਰ ਵੀ ਬਹੁਤ ਸਾਰੇ ਹੁੰਦੇ ਨੇ, ਅੰਮ੍ਰਿਤ ਸੰਚਾਰ ਦੀਆਂ ਲਹਿਰਾਂ ਲੱਗਦੀਆਂ ਨੇ, ਕੀਰਤਨ ਸਮਾਗਮ ਹੁੰਦੇ ਨੇ। ਆਪਾਂ ਆਪ ਹੀ ਦੇਖਦੇ ਹੈਗੇ ਨਾ ਕਿ ਜੇ ਤੁਸੀਂ 20-25 ਸਾਲ ਪਿੱਛੇ ਚੱਲ ਜਾਵੋ ਜਾਂ ਜਦੋਂ ਤੁਸੀਂ ਵੀ ਛੋਟੇ ਹੁੰਦੇ ਸੀ, ਉਦੋਂ ਨਾਲੋਂ ਜ਼ਿਆਦਾ ਕੀਰਤਨ ਸਮਾਗਮ ਹੋ ਰਹੇ ਨੇ, ਉਦੋਂ ਨਾਲੋਂ ਜ਼ਿਆਦਾ ਜਿੱਦਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਫਿਰ ਉਦੋਂ ਨਾਲੋਂ ਜ਼ਿਆਦਾ ਕਨਵਰਜ਼ਨ ਕਿਉਂ ਹੋ ਰਹੀ ਹੈ?
ਬਿਲਕੁਲ ਜੀ। ਹੂੰ
ਮਤਲਬ ਇੱਕ ਬੰਨੇ ਤਾਂ ਹੈ ਨਾ ਇੰਨਾ ਜ਼ਿਆਦਾ ਕੁਝ ਹੋ ਰਿਹਾ ਹੈ, ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਇਹ ਦਿਹਾੜੇ ਜਿਹੜੇ ਜਿਸ ਤਰੀਕੇ ਦੇ ਨਾਲ ਮਨਾਏ ਜਾ ਰਹੇ ਨੇ ਉਹ ਸਾਨੂੰ ਸਾਡੀ ਕੌਮੀਅਤ ਦੇ ਨਾਲ ਨਹੀਂ ਜੋੜਦੇ। ਫਿਰ ਜਦੋਂ ਤੱਕ ਤੁਸੀਂ ਅੰਦਰੋਂ ਆਪਣੀ ਕੌਮੀਅਤ ਦੇ ਨਾਲ ਨਹੀਂ ਜੁੜੋਗੇ ਤੇ ਬਾਹਰੋਂ ਭਾਵੇਂ ਤੁਹਾਡਾ ਸਰੂਪ ਸਿੱਖੀ ਵਾਲਾ ਹੀ ਹੋਵੇ, ਪਰ ਅੰਦਰ ਕਿਤੇ ਨਾ ਕਿਤੇ ਜੇ ਤੁਹਾਡੇ ਅੰਦਰ 14 ਮਈ 1710 ਵਰਗੇ ਦਿਹਾੜੇ ਨਹੀਂ ਪਏ ਹੋਏ ਤੇ ਉਹ ਬਾਹਰੋਂ ਜਿਹੜਾ ਹੈਗਾ ਤੁਸੀਂ ਕਰ ਰਹੇ ਹੋ, ਤੇ ਫਿਰ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਸਵੈ ਪੜਚੋਲ ਜਿਹੜੀਆਂ ਭਾਲਦੀਆਂ ਹੈਗੀਆਂ ਨੇ। ਦੂਜੇ ਬੰਨੇ ਜੇ ਆਪਾਂ ਕਹਿ ਲਈਏ ਕਿ ਜਿਹੜਾ ਸਾਡੇ ਅੰਦਰ ਸੋਵਰੈਂਟੀ ਦਾ ਜਜ਼ਬਾ, ਜੋ ਜ਼ੁਲਮ ਦੇ ਨਾਲ ਲੜਨ ਦਾ ਜਜ਼ਬਾ, ਇਹ ਸਾਰੇ ਸਾਰੇ ਜਿਹੜੇ ਜਜ਼ਬੇ ਹੈਗੇ ਆ, ਇਹਨਾਂ ਨੂੰ ਦੁਬਾਰਾ ਆਪਾਂ ਨੂੰ ਪਹਿਚਾਨਣ ਦੀ ਲੋੜ ਹੈਗੀ ਆ, ਪ੍ਰਚਾਰਨ ਦੀ ਲੋੜ ਹੈਗੀ ਆ। ਫਿਰ ਜੇ ਆਪਾਂ ਕਹਿ ਲਈਏ ਕਿ ਅਸੀਂ ਬਾਰ-ਬਾਰ ਕਹਿੰਦੇ ਹੈਗੇ ਆ ਕਿ ਮਿਸਲਾਂ ਦੇ ਟਾਈਮ ਤੇ ਬਹੁਤ ਸਾਰੀਆਂ ਜਿਹੜੀਆਂ ਵੰਡੀਆਂ ਸਨ, ਹੁਣ ਤੇ ਇੱਦਾਂ ਦੀਆਂ ਕੋਈ ਵੰਡੀਆਂ ਨਹੀਂ ਹੈਗੀਆਂ। ਮਿਸਲਾਂ ਦਾ ਆਪਸੀ ਜਿਹੜਾ ਝਗੜਾ ਸੀ ਕਈ ਵਾਰੀ ਆਪਾਂ ਕਹਿ ਲਈਏ ਕਿ ਜਗ੍ਹਾ ਨੂੰ ਲੈ ਕੇ ਹੁੰਦਾ ਸੀ, ਜਾਂ ਆਪਾਂ ਕਹਿ ਲਈਏ ਕਿ ਕਿਹਦਾ ਏਰੀਆ ਕਿੰਨਾ ਹੈਗਾ, ਕਿਆ ਏਰੀਆ ਉੱਧਰ ਆਉਂਦਾ ਹੈਗਾ ਕਿ ਨਹੀਂ, ਜਾਂ ਆਹ ਮਿਸਲ ਦਾ ਏਰੀਆ ਹੈਗਾ, ਉਹ ਵਾਲੀ ਲੜਾਈ ਹੈਗੀ ਸੀ। ਪਰ ਉਸ ਲੜਾਈ ਵੇਲੇ ਵੀ ਜਦੋਂ ਬਾਹਰੀ ਹਮਲਾ ਹੁੰਦਾ ਸੀ ਤੇ ਉਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੁੰਦੀਆਂ ਸਨ।
ਜੀ।
ਈਵਨ ਜਿਹੜੇ ਵੱਡੇ ਜਰਨੈਲ ਸੀ ਉਹਨਾਂ ਦਾ ਇੰਨਾ ਜ਼ਿਆਦਾ ਏਕਾ ਤੇ ਇਤਫਾਕ ਸੀ ਕਿ 18ਵੀਂ ਸਦੀ ਦੇ ਇਤਿਹਾਸ ਦੇ ਵਿੱਚ ਇਹ ਗੱਲ ਬੜੀ ਮਸ਼ਹੂਰ ਸੀ ਕਿ ਜਿੱਥੇ ਇੱਕ ਜਰਨੈਲ ਦਾ ਪਸੀਨਾ ਡੁੱਲਦਾ ਸੀ, ਦੂਜਾ ਜਰਨੈਲ ਉੱਥੇ ਆਪਣਾ ਓਨਾ ਖੂਨ ਡੋਲਣ ਦਾ ਮਾਦਾ ਰੱਖਦਾ ਸੀ। ਮਤਲਬ ਉਸ ਟਾਈਪ ਦਾ ਪਿਆਰ ਸੀ। ਤੇ ਅੱਜ ਜਿਹੜਾ ਸਾਡਾ ਏਕਾ ਇਤਫਾਕ ਇੰਨਾ ਹੋ ਗਿਆ ਕਿ ਜੇ ਕੋਈ ਆਪਾਂ ਕਹਿ ਲਈਏ ਕਿ ਆ ਕੇ ਜੋਸ਼ ਦੇ ਨਾਲ ਕੋਈ ਕੰਮ ਕਰਨ ਲੱਗਦਾ ਹੈ, ਚਾਹੇ ਧਾਰਮਿਕ ਪੱਖ ਤੋਂ, ਤੇ ਸਾਡੇ ਪੁਰਾਣੀ ਐਸਟੈਬਲਿਸ਼ਮੈਂਟ ਨੂੰ ਇਦਾਂ ਹੁੰਦਾ ਹੈ ਕਿਤੇ ਇਹ ਸਾਡੀ ਜਗ੍ਹਾ ਨਾ ਲੈ ਲਵੇ, ਕਿ ਕਿਤੇ ਇਹ ਨਾ ਹੋਵੇ ਕਿ ਇਹ ਵੱਡਾ ਲੀਡਰ ਉੱਭਰ ਕੇ ਸਾਹਮਣੇ ਆ ਜਾਵੇ, ਅਸੀਂ ਦਬਾ ਦਬ ਜਿਹੜਾ ਹੈ ਉਹਦੀਆਂ ਜੜ੍ਹਾਂ ਪੁੱਟਣੀਆਂ ਜਾਂ ਉਹਦੇ ਖਿਲਾਫ ਬਿਆਨ ਦੇਣੇ ਸ਼ੁਰੂ ਕਰ ਦਈਏ। ਇਹੀ ਕੁਝ ਜਿਹੜਾ ਹੈ ਵਾਪਰਿਆ ਹੈ ਤੇ ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਥੋੜ੍ਹੀ ਜਿਹੀ ਸੇਧ ਲੈਣ ਦੀ ਲੋੜ ਹੈਗੀ ਹੈ ਕਿ ਭਾਵੇਂ ਕੋਈ ਥੋੜ੍ਹਾ ਕੰਮ ਕਰ ਰਿਹਾ ਹੈ, ਭਾਵੇਂ ਕੋਈ ਜ਼ਿਆਦਾ ਕੰਮ ਕਰ ਰਿਹਾ ਹੈ, ਅਸੀਂ ਉਹਨੂੰ ਉਹਦੇ ਕੰਮ ਨੂੰ ਐਕਸੈਪਟੈਂਸ ਦਈਏ ਬਕਾਇਦਾ। ਕਿ ਹੁਣ ਹਰੇਕ ਬੰਦਾ ਸਰਬ ਕਲਾ ਸਮਰੱਥ ਜਾਂ ਸੰਪੂਰਨ ਤੇ ਨਹੀਂ ਹੋ ਸਕਦਾ, ਕਿਸੇ ਨਾ ਕਿਸੇ 'ਚ ਕੋਈ ਨਾ ਕੋਈ ਕਮੀਆਂ ਹੋਣਗੀਆਂ, ਤੁਹਾਨੂੰ ਉਹਨਾਂ ਕਮੀਆਂ ਦੇ ਨਾਲ ਹੀ ਉਸ ਲੀਡਰ ਨੂੰ, ਉਸ ਬੰਦੇ ਨੂੰ ਐਕਸੈਪਟ ਕਰਨਾ ਪਏਗਾ ਬਕਾਇਦਾ। ਕਿ ਤੁਸੀਂ ਉਹਦਾ ਵਿਰੋਧ ਕਰੋ, ਤੁਸੀਂ ਆਪਣਾ ਕੋਈ ਵੱਖਰਾ ਕੰਮ ਕਰ ਲਵੋ ਕਿਤੇ, ਕਿਉਂਕਿ ਇਸ ਤਰੀਕੇ ਨਾਲ ਤੁਸੀਂ ਕਿਤੇ ਨਾ ਕਿਤੇ ਸਰਕਾਰਾਂ ਦੇ ਸੰਦ, ਸਰਕਾਰਾਂ ਦੇ ਟੂਲ ਬਣ ਕੇ ਜਿਹੜਾ ਹੈ ਵਿਚਰ ਰਹੇ ਹੋਵੋਗੇ।
ਜੀ, ਇਹਨਾਂ ਤਮਾਮ ਚੀਜ਼ਾਂ ਵੱਲ ਸੰਗਤ ਜੀ ਜਦ ਅਸੀਂ ਇਤਿਹਾਸਕ ਤੌਰ ਦੇ ਉੱਤੇ ਝਾਤ ਪਾਉਂਦੇ ਹਾਂ ਤੇ ਅਜੋਕੇ ਸਮੇਂ ਨੂੰ ਵੇਖਦੇ ਹਾਂ, ਜਾਪਦਾ ਇੰਜ ਹੈ ਜੋ ਕਈ 300 ਸਾਲ ਪਹਿਲਾਂ ਹੋ ਰਿਹਾ ਸੀ ਕਿ ਅੱਜ ਵੀ ਉਸੇ ਟੈਕਟਿਕਸ ਦੇ ਨਾਲ ਸਰਕਾਰਾਂ ਸਾਡੇ ਉੱਤੇ ਅੜਚਣਾ ਪਾ ਕੇ, ਸਾਨੂੰ ਦਬਾਅ ਦੇ ਵਿੱਚ ਲਿਆ ਕੇ, ਸਾਨੂੰ ਆਪਣੇ ਵੱਲ, ਸਾਨੂੰ ਆਪਣਿਆਂ ਤੋਂ ਤੋੜਨ ਦੀ ਤਮਾਮ ਕੋਸ਼ਿਸ਼ਾਂ ਤਾਂ ਨਹੀਂ ਕਰ ਰਹੀਆਂ? ਜੇਕਰ ਤੁਸੀਂ ਅਜਿਹੀਆਂ ਕੋਸ਼ਿਸ਼ਾਂ ਦੇਖੋ, ਪਹਿਲਾਂ ਉਹਦੇ ਉੱਤੇ ਆਊਟਸਪੋਕਨ ਹੋਵੋ, ਥੋੜ੍ਹਾ ਖੁੱਲ੍ਹ ਕੇ ਉਸ ਦੇ ਉੱਤੇ ਗੱਲ ਕਰੋ। ਆਪਣਿਆਂ ਨੂੰ ਤੇ ਆਪਣੇ ਆਪ ਨੂੰ ਇਹਨਾਂ ਤਮਾਮ ਚੀਜ਼ਾਂ ਤੋਂ ਬਚਾਉਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰੀਏ, ਲੇਕਿਨ ਇਤਿਹਾਸ ਦੇ ਨਾਲ ਨਿਰੰਤਰ ਅਸੀਂ ਜੋੜ ਕੇ ਰੱਖੀਏ ਆਪਣੇ ਆਪ ਨੂੰ ਵੀ ਤੇ ਆਪਣੀ ਅਗਲੀ ਪੀੜ੍ਹੀ ਨੂੰ ਵੀ।